ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Dhillonvillagefood ਤੇ। ਅੱਜ ਆਪਾਂ ਤੁਹਾਨੂੰ ਅੰਬੀਆਂ ਦੀ ਆ ਜਿਹੜੀ ਚਟਣੀ ਬਣਾ ਕੇ ਦਿਖਾਵਾਂਗੇ। ਇਹ ਜਿਹੜੀ ਚਟਣੀ ਹੈ, ਇਹ ਆਪਾਂ 2-3 ਸਾਲ, ਜਿੰਨਾ ਕੁ ਚਿਰ ਇਹ ਖਤਮ ਨਹੀਂ ਹੁੰਦੀ, ਉਨੀ ਦੇਰ ਤੱਕ ਆਪਾਂ ਇਹਨੂੰ ਬਹੁਤ ਹੀ ਵਧੀਆ ਸਟੋਰ ਕਰ ਸਕਦੇ ਹਾਂ। ਇਹ ਜਿਹੜੀ ਚਟਣੀ ਹੈ, ਇਹ ਜਲਦੀ ਖਰਾਬ ਨਹੀਂ ਹੁੰਦੀ ਹੈਗੀ ਅਤੇ ਪਰੌਂਠੇ ਦੇ ਨਾਲ, ਦਾਲ ਸਬਜ਼ੀ ਦੇ ਨਾਲ, ਤੁਸੀਂ ਜਿਹਦੇ ਨਾਲ ਵੀ ਤੁਹਾਨੂੰ ਖਾਣੀ ਪਸੰਦ ਹੋਵੇ, ਤੁਸੀਂ ਇਹਨੂੰ ਖਾ ਸਕਦੇ ਹੋ। ਆਪਾਂ ਬੱਚਿਆਂ ਦੇ ਲੰਚ ਵਿੱਚ ਵੀ ਇਹਨੂੰ ਦੇ ਸਕਦੇ ਹਾਂ ਪਰੌਂਠੇ ਵਗੈਰਾ ਨਾਲ, ਟਿਫਨ ਦੇ ਵਿੱਚ। ਅਤੇ ਆਪਾਂ ਚਟਣੀ ਬਣਾਉਣ ਦੇ ਲਈ ਅੰਬੀਆਂ ਲਈਆਂ ਨੇ। ਇਹ ਆਪਣੀਆਂ ਘਰ ਦੀਆਂ ਹੀ ਅੰਬ ਤੋਂ ਤੋੜੀਆਂ ਹੋਈਆਂ ਸੀਗੀਆਂ। ਚਟਣੀ ਵੈਸੇ ਤਾਂ ਆਪਾਂ ਮੋਟੇ ਅੰਬਾਂ ਦੇ ਨਾਲ ਬਣਾਉਂਦੇ ਹਾਂ, ਪਰ ਆਪਣੇ ਕੋਲ ਅੰਬ ਆਪਣੇ ਘਰ ਦੇ ਸੀਗੇ। ਪਹਿਲਾਂ ਆਪਾਂ ਅਚਾਰ ਬਣਾ ਲਿਆ ਸੀ ਅਤੇ ਹੁਣ ਆਪਣੇ ਜੋ ਵੀ ਛੋਟੇ ਵੱਡੇ ਅੰਬ ਬਚੇ ਹੋਏ ਸੀਗੇ, ਉਹ ਆਪਾਂ ਤੋੜ ਕੇ ਰੱਖ ਲਏ ਸੀਗੇ ਅਤੇ ਹੁਣ ਸੋਚਿਆ ਕਿ ਹੁਣ ਆਪਾਂ ਚਟਣੀ ਬਣਾਵਾਂਗੇ। ਇਹ ਜਿਹੜੇ ਅੰਬ ਨੇ, ਇਹਨਾਂ ਦੀ ਥੋੜ੍ਹੀ ਜਿਹੀ ਚਟਣੀ ਆ ਜਿਹੜੀ ਖੱਟੀ ਬਣਦੀ ਆ। ਇਹਦੇ ਵਿੱਚ ਜਿਹੜਾ ਇਸਤੇਮਾਲ ਆ ਚੀਨੀ ਦਾ ਜ਼ਿਆਦਾ ਹੁੰਦਾ ਏ। ਅਤੇ ਦੇਖੋ, ਅੰਬ ਨੇ ਜਿਹੜੇ ਆਪਾਂ ਚੰਗੀ ਤਰ੍ਹਾਂ ਧੋ ਕੇ ਸੁਕਾ ਲਏ ਸੀਗੇ। ਸੁਕਾਉਣ ਤੋਂ ਬਾਅਦ ਆਪਾਂ ਨੇ ਇਹਨਾਂ ਨੂੰ ਚੰਗੀ ਤਰ੍ਹਾਂ ਸਾਡੇ ਮੰਮੀ ਨੇ ਛਿੱਲ ਕੇ ਰੱਖ ਦਿੱਤੇ ਸੀਗੇ ਅਤੇ ਜਿਹੜੇ ਬਾਕੀ ਬਚੇ ਹੋਏ ਥੋੜ੍ਹੇ ਜਿਹੇ ਪੱਕੇ ਅੰਬ ਸੀਗੇ, ਉਹ ਆਪਾਂ ਨੇ ਅਚਾਰ ਦੇ ਲਈ ਫਾੜੀਆਂ ਟਾਈਪ ਕੱਟ ਲਏ ਸੀਗੇ ਅਤੇ ਹੁਣ ਆਪਾਂ ਇਹਨਾਂ ਨੂੰ ਕੱਦੂਕਸ਼ ਕਰਾਂਗੇ। ਇਹ ਜਿਹੜਾ ਸਾਰਾ ਪ੍ਰੋਸੈਸ ਹੈ, ਇਹਨੂੰ 2 ਤੋਂ 2.5 ਘੰਟੇ ਆਰਾਮ ਦੇ ਨਾਲ ਲੱਗ ਗਏ ਸੀਗੇ। ਇਸ ਕਰਕੇ ਮੈਂ ਜਿਹੜੀ ਇਹ ਵੀਡੀਓ ਆ ਤੁਹਾਨੂੰ ਬਹੁਤ ਹੀ ਸ਼ੋਰਟ ਦੇ ਵਿੱਚ ਦਿਖਾ ਰਹੀ ਹਾਂ। ਅਤੇ ਹੁਣ ਆਪਾਂ ਨੇ ਦੇਖੋ ਅੰਬੀਆਂ ਨੇ ਜਿਹੜੀਆਂ ਸਾਰੀਆਂ ਹੀ ਕੱਦੂਕਸ਼ ਕਰ ਲੈਣੀਆਂ ਨੇ। ਕੱਦੂਕਸ਼ ਕਰਨ ਤੋਂ ਬਾਅਦ ਆਪਣੇ ਕੋਲ ਇਹ ਤਕਰੀਬਨ 3 ਕੁ ਕਿੱਲੋ ਅੰਬੀਆਂ ਕਹਿ ਸਕਦੇ ਹਾਂ ਆਪਾਂ ਵੀ ਕੱਦੂਕਸ਼ ਕਰਕੇ ਬਚੀਆਂ ਸੀਗੀਆਂ। ਅਤੇ ਹੁਣ ਆਪਾਂ ਨੇ ਇੱਧਰ ਇੱਕ ਚੁੱਲ੍ਹੇ ਦੇ ਉੱਪਰ ਲੋਂਡਾ ਰੱਖ ਲਿਆ ਵੱਡੇ ਸਾਈਜ਼ ਦਾ ਅਤੇ ਹੁਣ ਆਪਾਂ ਇਹਦੇ ਵਿੱਚ ਇੱਕ ਬੋਤਲ ਆ ਜਿਹੜੀ ਸਰ੍ਹੋਂ ਦੇ ਤੇਲ ਦੀ ਪਾਵਾਂਗੇ। ਇਹ ਇੱਕ ਬੋਤਲ ਦੇ ਵਿੱਚੋਂ ਮੈਂ ਦੋ ਕੁ ਵਾਰ ਹੀ ਤੜਕਾ ਲਗਾਇਆ ਹੋਇਆ ਸੀਗਾ, ਕਹਿ ਲਓ ਵੀ ਤਿੰਨ ਕੁ ਕੜਛੀਆਂ ਨੇ ਜਿਹੜੀਆਂ ਤੇਲ ਦੀਆਂ ਇਹਦੇ ਵਿੱਚੋਂ ਕੱਢੀਆਂ ਹੋਈਆਂ ਸੀ। ਅਤੇ ਦੇਖੋ, ਬੋਤਲ ਆ ਜਿਹੜੀ ਆਪਣੀ ਸਾਰੀ ਆਪਾਂ ਨੇ ਖਾਲੀ ਕਰ ਲੈਣੀ ਆ। ਇਹਦੇ ਵਿੱਚ 3 ਕੁ ਕਿੱਲੋ ਅੰਬੀਆਂ ਦੇ ਵਿੱਚ ਇੱਕ ਬੋਤਲ ਆ ਜਿਹੜੀ ਆਪਣੀ ਤੇਲ ਦੀ ਉਹ ਪੈ ਜਾਂਦੀ ਆ। ਸੋ ਹੁਣ ਆਪਾਂ ਨੇ ਤੇਲ ਆ ਜਿਹੜਾ ਗਰਮ ਕਰ ਲੈਣਾ ਅਤੇ ਦੁਪਹਿਰ ਦਾ 3 ਕੁ ਵਜੇ ਦਾ ਟਾਈਮ ਸੀਗਾ, ਹਵਾ ਵੀ ਵਧੀਆ ਚੱਲਦੀ ਸੀ ਅਤੇ ਸਾਡੇ ਓਟੇ ਉੱਪਰ ਆ ਜਿਹੜੀ ਛਾਵਾਂ ਵੀ ਆ ਗਈ ਸੀਗੀ। ਇਸ ਕਰਕੇ ਆਪਾਂ ਨੇ ਕੰਮ ਆ ਜਿਹੜਾ ਇਹ ਆਪਣਾ ਨਿਬੇੜ ਲਿਆ ਸੀਗਾ। ਅਤੇ ਇੱਧਰ ਆਪਣੇ ਅੰਬ ਵੀ ਸੁੱਕ ਗਏ ਨੇ ਅਤੇ ਇੱਕ ਕੜਾਹੀ ਦੇ ਵਿੱਚ ਆਪਾਂ ਨੇ ਕੱਦੂਕਸ਼ ਕਰਕੇ ਅੰਬੀਆਂ ਨੇ ਜਿਹੜੀਆਂ ਉਹ ਵੀ ਰੱਖ ਲਈਆਂ ਨੇ। ਅਤੇ ਹੁਣ ਆਪਣਾ ਤੇਲ ਆ ਜਿਹੜਾ ਬਿਲਕੁਲ ਚੰਗੀ ਤਰ੍ਹਾਂ ਗਰਮ ਹੋ ਗਿਆ ਅਤੇ ਹੁਣ ਆਪਾਂ ਹੌਲੀ ਹੌਲੀ ਇਹਦੇ ਵਿੱਚ ਅੰਬੀਆਂ ਨੇ ਜਿਹੜੀਆਂ ਸਾਰੀਆਂ ਪਾ ਲਵਾਂਗੇ।
ਇਹਨਾਂ ਨੂੰ ਭੁੰਨਣ ਦੇ ਲਈ ਵੀ ਕਾਫੀ ਟਾਈਮ ਲੱਗ ਜਾਂਦਾ ਏ। ਇਹ ਜਿਹੜਾ ਕੰਮ ਆ ਬਹੁਤ ਹੀ ਪੇਸ਼ੈਂਸ ਵਾਲਾ ਏ। ਜੇਕਰ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਨਹੀਂ ਭੁੰਨਦੇ ਹੈਗੇ ਤਾਂ ਜਿਹੜੀਆਂ ਅੰਬੀਆਂ ਨੇ ਆਪਣੀਆਂ ਉਹ ਖਰਾਬ ਵੀ ਹੋ ਸਕਦੀਆਂ ਨੇ। ਚਟਣੀ ਆ ਜਿਹੜੀ, ਇਹ ਆਪਾਂ ਚਟਣੀ ਆ ਜਿਹੜੀ ਹਰ ਸਾਲ ਬਣਾ ਕੇ ਤਿਆਰ ਕਰਦੇ ਆ। ਜਿੱਦਾਂ ਜਿੱਦਾਂ ਇਹ ਪੁਰਾਣੀ ਹੋਈ ਜਾਂਦੀ ਆ, ਉੱਦਾਂ ਉੱਦਾਂ ਇਹਦਾ ਟੇਸਟ ਆ ਜਿਹੜਾ ਵਧੀ ਜਾਂਦਾ ਏ ਅਤੇ ਖਾਣ ਦੇ ਵਿੱਚ ਵੀ ਬਹੁਤ ਸਵਾਦ ਲੱਗਦੀ ਆ। ਬਾਕੀ ਕਿਹੜੇ ਕਿਹੜੇ ਇਲਾਕਿਆਂ ਦੇ ਵਿੱਚ ਇਸ ਤਰੀਕੇ ਦੇ ਨਾਲ ਅੰਬੀ ਦੀ ਚਟਣੀ ਪਾਉਂਦੇ ਨੇ, ਉਹ ਵੀ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਸਭ ਦੇ ਆਪੋ ਆਪਣੇ ਅਲੱਗ-ਅਲੱਗ ਢੰਗ ਨਾਲ ਬਣਾਉਂਦੇ ਨੇ, ਪਰ ਅਸੀਂ ਹਮੇਸ਼ਾ ਚਟਣੀ ਆ ਜਿਹੜੀ ਇਸ ਤਰੀਕੇ ਨਾਲ ਬਣਾ ਕੇ ਸਟੋਰ ਕਰਕੇ ਰੱਖਦੇ ਹਾਂ। ਅਤੇ ਹੁਣ ਆਪਾਂ ਸਾਰੀਆਂ ਅੰਬੀਆਂ ਨੇ ਜਿਹੜੀਆਂ ਪਾ ਲਈਆਂ ਨੇ ਅਤੇ ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ ਅਤੇ ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ ਹਿਲਾਉਂਦੇ ਰਹਿਣਾ। ਅੱਗ ਆ ਜਿਹੜੀ ਉਹ ਆਪਾਂ ਨੇ ਮੱਠੀ ਮੱਠੀ ਰੱਖਣੀ ਆ ਤਾਂ ਕਿ ਆਪਣੀਆਂ ਜਿਹੜੀਆਂ ਇਹ ਅੰਬੀਆਂ ਦਾ ਉਹ ਆ ਮਿਸ਼ਰਣ ਜਿਹੜਾ ਥੱਲੇ ਨਾ ਲੱਗੇ। ਦੇਖੋ ਜਿਹੜਾ ਹੁਣ ਇਹਨਾਂ ਨੇ ਹਲਕਾ ਹਲਕਾ ਕਾਫੀ ਟਾਈਮ, ਅੱਧੇ ਪੌਣੇ ਘੰਟੇ ਤੋਂ ਬਾਅਦ ਇਹਨਾਂ ਨੇ ਤੇਲ ਛੱਡਣਾ ਸ਼ੁਰੂ ਕਰਤਾ ਸੀਗਾ। ਅਤੇ ਦੇਖੋ ਜਿਹੜਾ ਆਪਾਂ ਨੇ ਤੇਲ ਪਾਇਆ ਸੀਗਾ, ਅੰਬੀਆਂ ਦਾ ਜਿਹੜਾ ਕਲਰ ਆ ਉਹ ਵੀ ਚੇਂਜ ਹੋ ਗਿਆ ਹੈ ਅਤੇ ਗੋਲਡਨ ਬਰਾਊਨ ਜਿਹੀਆਂ ਹੋ ਗਈਆਂ ਨੇ। ਅਤੇ ਇੱਧਰ ਆਪਾਂ ਚੀਨੀ ਆ ਜਿਹੜੀ, ਚੀਨੀ ਦਾ ਮੇਜਰਮੈਂਟ ਕਰਾਂਗੇ। ਚੀਨੀ ਆਪਾਂ ਨੇ 2 ਤੋਂ 2.5 ਕਿੱਲੋ ਦੇ ਵਿੱਚ ਪਾਵਾਂਗੇ, ਕਿਉਂਕਿ ਅੰਬੀਆਂ ਸੀਗੀਆਂ ਇਹ ਜ਼ਿਆਦਾ ਖੱਟੀਆਂ ਸੀਗੀਆਂ। ਜੇਕਰ ਆਪਾਂ ਵੱਡੇ ਚਟਣੀ ਵਾਲੇ ਅੰਬੀਆਂ ਉਹਦਾ ਅੰਬਾਂ ਦੀ ਪਾਉਂਦੇ ਆ ਨਾ ਚਟਣੀ, ਉਹਦੇ ਵਿੱਚ ਚੀਨੀ ਆ ਜਿਹੜੀ ਉਹ ਬਹੁਤ ਘੱਟ ਪੈਂਦੀ ਆ, ਕਿਉਂਕਿ ਉਹ ਪਹਿਲਾਂ ਹੀ ਬਹੁਤ ਮਿੱਠੀਆਂ ਹੁੰਦੀਆਂ ਨੇ। ਇਹਨਾਂ ਦੇ ਵਿੱਚ ਖਟਾਸ ਜ਼ਿਆਦਾ, ਇਸ ਕਰਕੇ ਇਹਨਾਂ ਦੇ ਵਿੱਚ ਚੀਨੀ ਆ ਜਿਹੜੀ ਉਹ ਜ਼ਿਆਦਾ ਪਊਗੀ। ਅਤੇ ਹੁਣ ਆਪਾਂ ਨੇ ਚੀਨੀ ਆ ਜਿਹੜੀ 2 ਕਿੱਲੋ ਦੇ ਕਰੀਬ, ਅੰਦਾਜ਼ਨ 2 ਤੋਂ ਵੱਧ ਹੀ ਹੋਊਗੀ। ਉਹ ਜਿਹੜੀ ਆਪਣੀ ਪਤੀਲੀ ਸੀਗੀ, ਉਹ ਆਪਾਂ ਜੇਕਰ ਦੁੱਧ ਪਾਣੀ ਪਾਉਂਦੇ ਹਾਂ ਤਾਂ ਉਹਦੇ ਵਿੱਚ ਕਿੱਲੋ ਆਉਂਦਾ, ਅਤੇ ਜਿਹੜੀ ਇਹ ਚੀਨੀ ਆ ਇਹ ਠੋਸ ਹੁੰਦੀ ਹੈ ਅਤੇ ਵਜ਼ਨਦਾਰ ਹੁੰਦੀ ਹੈ, ਇਹ ਜ਼ਿਆਦਾ ਆ ਜਾਂਦੀ ਆ। ਅਤੇ 2.5 ਕਿੱਲੋ ਚੀਨੀ ਆ ਜਿਹੜੀ ਆਪਾਂ ਨੇ ਕੱਢੀ ਸੀਗੀ ਅਤੇ ਉਹਦੇ ਵਿੱਚੋਂ 2 ਕੁ ਕਿੱਲੋ ਚੀਨੀ ਆ ਜਿਹੜੀ ਆਪਾਂ ਪਾਤੀ ਸੀ। ਬਾਕੀ ਆਪਾਂ ਮਿੱਠਾ ਟੇਸਟ ਕਰਕੇ ਬਾਅਦ ਵਿੱਚ ਹਿਸਾਬ ਦੇ ਨਾਲ ਐਡ ਕਰ ਲਾਂਗੇ। ਅਤੇ ਇੱਧਰ ਆਪਾਂ ਨੇ ਇੱਕ ਕੜਛੀ ਆ ਜਿਹੜੀ ਮੇਥਿਆਂ ਦੇ ਲਈ ਆ, 1.5 ਕੁ ਕੜਛੀ ਆਪਾਂ ਨੇ ਕਲੌਂਜੀ ਦੀ ਲੈ ਲਈ ਆ। ਮਸਾਲੇ ਸਾਰੇ ਆਪਾਂ ਨੇ ਕੱਢ ਕੇ ਇੱਕ ਸਾਈਡ 'ਤੇ ਰੱਖ ਲਏ ਨੇ ਅਤੇ 1.5 ਕੁ ਕੜਛੀ ਆਪਾਂ ਸੌਂਫ ਦੀ ਲਵਾਂਗੇ ਅਤੇ ਨਾਲ ਆਪਾਂ ਇੱਕ ਕੜਛੀ ਜੀਰਾ ਲੈ ਲਵਾਂਗੇ। ਅਤੇ ਜਿਵੇਂ ਹੁਣ ਬੱਚਿਆਂ ਨੂੰ ਛੁੱਟੀਆਂ ਹੋਈਆਂ ਹੋਈਆਂ ਨੇ ਅਤੇ ਮੇਰੀਆਂ ਨਣਦਾਂ ਨੇ ਜਿਹੜੀਆਂ ਉਹ ਵੀ ਆਈਆਂ ਹੋਈਆਂ ਸੀਗੀਆਂ, ਅਤੇ ਤੁਹਾਨੂੰ ਵੀਡੀਓ ਦੇ ਵਿੱਚ ਕਈ ਤਰ੍ਹਾਂ ਦੇ ਹੱਥ ਦਿਖ ਰਹੇ ਹੋਣਗੇ। ਇਹ ਅਸੀਂ ਰਲ ਮਿਲ ਕੇ ਆ ਜਿਹੜੀ ਇਹ ਚਟਣੀ ਤਿਆਰ ਕੀਤੀ ਆ। ਅਤੇ ਹੁਣ ਆਪਾਂ ਇਹਦੇ ਵਿੱਚ ਇੱਕ ਕੜਛੀ ਹਲਦੀ ਦੀ ਲਈ ਆ ਅਤੇ ਇੱਕ ਕੜਛੀ ਆਪਾਂ ਨੇ ਲਈ ਆ ਇਹਦੇ ਵਿੱਚ ਮਿਰਚਾਂ ਦੀ, ਦੋ ਕੜਛੀਆਂ ਆਪਾਂ ਨੂਣ ਦੀਆਂ ਲਵਾਂਗੇ।
ਤੇ ਬਾਕੀ ਆਪਾਂ ਇੰਨਾ ਕੁ ਜਿਹੜਾ ਆਪਣਾ ਨੂਣ ਮਿਰਚ ਇਹ ਬਿਲਕੁਲ ਸਹੀ ਹੈ, ਤੇ ਮਿੱਠਾ ਹੈ ਜਿਹੜਾ ਉਹ ਆਪਾਂ ਚੈੱਕ ਕਰਕੇ ਹੋਰ ਪਾ ਲਵਾਂਗੇ। ਤੇ ਇੱਧਰ ਮਿੱਠਾ ਚੈੱਕ ਹੋ ਰਿਹਾ ਏ, ਤੇ ਅੰਬੀਆਂ ਜ਼ਿਆਦਾ ਖੱਟੀਆਂ ਹੋਣ ਕਰਕੇ ਆਪਾਂ ਨੇ ਜਿਹੜਾ ਮਿੱਠਾ ਇਹਦੇ ਵਿੱਚ ਹੋਰ ਐਡ ਕਰ ਦੇਣਾ, ਥੋੜ੍ਹਾ ਜਿਹਾ ਮਿੱਠਾ ਹੋਰ ਪਾਵਾਂਗੇ। ਤੇ ਜਦੋਂ ਆਪਾਂ ਨੇ ਚੀਨੀ ਪਾ ਲੈਣੀ ਆ, ਉਸ ਤੋਂ ਬਾਅਦ ਵੀ ਆਪਾਂ ਨੇ ਇਹਨੂੰ ਚਟਣੀ ਨੂੰ ਚੰਗੀ ਤਰ੍ਹਾਂ ਰਾੜਨਾ, ਤਾਂ ਕਿ ਜਿਹੜਾ ਚੀਨੀ ਪਾਉਣ ਦੇ ਨਾਲ ਜਿਹੜਾ ਇਹਦਾ ਪਾਣੀ ਆ ਸਾਰਾ ਖਤਮ ਹੋ ਜਾਵੇ ਤੇ ਬਿਲਕੁਲ ਚੰਗੀ ਤਰ੍ਹਾਂ ਰੜ ਜਾਵੇ। ਜਦੋਂ ਤੱਕ ਕਿ ਉਹਦੀ ਚਾਸ਼ਣੀ ਜਿਹੀ ਨਾ ਬਣਨ ਲੱਗ ਜਾਵੇ, ਉਦੋਂ ਤੱਕ ਆਪਾਂ ਨੇ ਇਹਨਾਂ ਨੂੰ ਭੁੰਨਦੇ ਹੀ ਰਹਿਣਾ। ਇਸ ਨਾਲ ਚਟਣੀ ਆ ਜਿਹੜੀ ਵਧੀਆ ਲੌਂਗ ਟਾਈਮ ਚੱਲ ਜਾਂਦੀ ਹੈ, ਨਹੀਂ ਤਾਂ ਚਟਣੀ ਆ ਜਿਹੜੀ ਖਰਾਬ ਹੋਣੀ ਸ਼ੁਰੂ ਹੋ ਜਾਂਦੀ ਹੈ ਜੇਕਰ ਆਪਾਂ ਚੰਗੀ ਤਰ੍ਹਾਂ ਨਹੀਂ ਪਕਾਉਂਦੇ। ਦੇਖੋ, ਆਪਾਂ ਨੇ ਚੰਗੀ ਤਰ੍ਹਾਂ ਪਕਾ ਕੇ ਚਟਣੀ ਆ ਜਿਹੜੀ ਬਿਲਕੁਲ ਲਾਲ ਕਰ ਲਈ ਸੀਗੀ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜੇ ਆਪਣੇ ਨੂਣ ਮਿਰਚ ਮਸਾਲੇ ਰੱਖੇ ਹੋਏ ਸੀਗੇ ਉਹ ਪਾ ਦੇਣੇ ਨੇ। ਇਹਦੇ ਵਿੱਚ ਤੁਸੀਂ ਲੌਂਗ, ਇਲਾਇਚੀਆਂ, ਦਾਖਾਂ ਵਗੈਰਾ ਵੀ ਪਾ ਸਕਦੇ ਹੋ, ਪਰ ਅਸੀਂ ਇਹ ਬਿਲਕੁਲ ਸਿੰਪਲ ਤਰੀਕੇ ਦੇ ਨਾਲ ਤਿਆਰ ਕੀਤੀ ਆ। ਆਪਾਂ ਇਹਦੇ ਵਿੱਚ ਮਗਜ ਵੀ ਪਾ ਸਕਦੇ ਹਾਂ। ਮਗਜ ਦੇ ਨਾਲ ਕੀ ਹੁੰਦਾ ਕਿ ਚਟਣੀ ਆ ਜਿਹੜੀ ਥੋੜ੍ਹਾ ਜਿਹਾ ਖਰਾਬ ਹੋਣ ਦਾ ਉਹ ਹੋ ਜਾਂਦਾ। ਇਸ ਕਰਕੇ ਆਪਾਂ ਇਹਦੇ ਵਿੱਚ ਸਿਰਫ ਮੇਨ ਮਸਾਲੇ ਨੇ ਜਿਹੜੇ ਉਹੀ ਪਾਏ ਨੇ। ਤੇ ਹੁਣ ਆਪਾਂ ਇਹਦੇ ਵਿੱਚ ਆਪਣੇ ਖੜੇ ਮਸਾਲੇ ਨੇ ਜਿਹੜੇ ਉਹ ਐਡ ਕਰ ਦੇਵਾਂਗੇ। ਤੇ ਹੁਣ ਆਪਾਂ ਇਹਨਾਂ ਨੂੰ ਜਿਹੜੇ ਆਪਾਂ ਖੜੇ ਮਸਾਲੇ ਉੱਪਰ ਇਹ ਪਾਉਣੇ ਨੇ, ਇਹਨਾਂ ਨੂੰ ਪਾਉਣ ਤੋਂ ਬਾਅਦ ਆਪਾਂ ਕੋਈ ਜ਼ਿਆਦਾ ਵੀ ਮਤਲਬ ਰਾੜਾ ਨਹੀਂ ਲਵਾਉਣਾ ਹੈਗਾ, ਚੀਨੀ ਦੇ ਨਾਲ ਹੀ ਆਪਾਂ ਨੇ ਜ਼ਿਆਦਾ ਰਾੜਾ ਲਵਾਉਣਾ। ਤੇ ਮੇਰੇ ਦੂਜੇ ਸਿਸਟਰ ਆ ਗਏ ਸੀਗੇ, ਉਹ ਕਹਿੰਦੇ ਵੀ ਸਾਨੂੰ ਵੀ ਮਿੱਠਾ ਚੈੱਕ ਕਰਾਓ, ਉਹਨਾਂ ਨੇ ਹੋਰ ਥੋੜ੍ਹਾ ਜਿਹਾ ਵਿੱਚ ਐਡ ਕਰਤਾ। ਬਾਕੀ ਸਾਰਿਆਂ ਦਾ ਅਲੱਗ-ਅਲੱਗ ਟੇਸਟ ਹੁੰਦਾ, ਕੋਈ ਵੱਧ ਖਾਣਾ ਪਸੰਦ ਕਰਦਾ, ਕੋਈ ਘੱਟ ਖਾਣਾ ਪਸੰਦ ਕਰਦਾ। ਤੇ ਬਾਕੀ ਜਦੋਂ ਆਪਾਂ ਰਲ ਮਿਲ ਕੇ ਚੀਜ਼ ਬਣਾਉਂਦੇ ਹਾਂ ਤਾਂ ਸਾਰਿਆਂ ਦੀ ਸਲਾਹ ਦੇ ਨਾਲ ਹੀ ਬਣਾਈ ਜਾਂਦੀ ਆ। ਤੇ ਹੁਣ ਆਪਾਂ ਦੇਖੋ ਜਿਹੜੀ ਚਟਣੀ ਆ ਸਾਰੀ ਚੰਗੀ ਤਰ੍ਹਾਂ ਮਿਕਸ ਕਰ ਲਈ ਆ। ਤੇ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਮੇਰੇ ਚੈਨਲ ਤੇ ਨਵੇਂ ਨੇ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਨਾਲ ਹੀ ਬੈਲ ਆਈਕਨ ਦੇ ਉੱਤੇ ਕਲਿੱਕ ਕਰ ਦੇਣ, ਤਾਂ ਕਿ ਮੇਰੇ ਆਉਣ ਵਾਲੀ ਵੀਡੀਓਜ਼ ਦੀ ਨੋਟੀਫਿਕੇਸ਼ਨ ਆ ਜਿਹੜੀ ਪਹਿਲਾਂ ਮਿਲ ਜਵੇ। ਦੇਖੋ, ਚਟਣੀ ਠੰਡੀ ਹੋਣ ਤੋਂ ਬਾਅਦ ਆਪਾਂ ਨੇ 5 ਕਿਲੋ ਵਾਲਾ ਇਹ ਡੱਬਾ ਸੀਗਾ ਘੀ ਵਾਲਾ, ਉਹਦੇ ਵਿੱਚ ਪਾ ਲਈ ਆ। ਤੇ ਦੇਖੋ, ਇਹ ਪੂਰਾ ਨਹੀਂ ਭਰਿਆ ਹੈਗਾ, ਤੇ ਚਟਣੀ ਦਾ ਜਿਹੜਾ ਕਲਰ ਆ ਇਹ ਵੀ ਬਹੁਤ ਵਧੀਆ ਹੋ ਗਿਆ ਸੀ। ਇੱਕ ਰਾਤ ਆਪਾਂ ਇਹਨੂੰ ਠੰਡੀ ਕਰ ਲਿਆ ਸੀਗਾ ਤੇ ਹੁਣ ਆਪਾਂ ਇਹਨੂੰ ਡੱਬੇ ਦੇ ਵਿੱਚ ਪਾ ਕੇ ਰੱਖ ਦਿੱਤਾ। 2-3 ਦਿਨ ਆਪਾਂ ਇਹਨਾਂ ਨੂੰ ਧੁੱਪ ਲਵਾਵਾਂਗੇ। ਤੇ ਇਸ ਤਰ੍ਹਾਂ ਆਪਣੀ ਚਟਣੀ ਹੈ ਜਿਹੜੀ ਬਣ ਕੇ ਤਿਆਰ ਆ। ਵੀਡੀਓ ਦੇਖਣ ਲਈ ਧੰਨਵਾਦ।